ਦੇਵ ਸਿੰਘ।
ਅਹ ਆਪਣੇ ਪਹੁੰਚੇ ਆ ਕਟਾਰੀਆ ਸਾਹਿਬ, ਇੱਥੇ ਅੱਜ ਵਿਆਹ ਕੀਤੇ ਜਾ ਰਹੇ ਨੇ ਗਰੀਬ ਲੜਕੀਆਂ ਦੇ, ਤੇ ਤੁਸੀਂ ਇਹ ਦੱਸ ਸਕਦੇ ਹੋ ਵੀ ਉਹਨਾਂ ਲੜਕੀਆਂ ਨੂੰ ਜਿੱਦਾਂ ਦਹੇਜ ਵਾਸਤੇ ਘਰ ਦੀਆਂ ਵਰਤੋਂ ਲਈ ਸਮਾਨ ਦਿੱਤਾ ਜਾਂਦਾ, ਇਹ ਸਾਰਾ ਹੀ ਸਮਾਨ ਅੱਜ ਅਹ, ਜੌਹਲ ਫਾਰਮ ਵੱਲੋਂ, ਪਿੰਦੂ ਜੋਹਲ ਫਾਰਮ ਵੱਲੋਂ, ਇਹਨਾਂ ਦੇ ਸਾਥੀਆਂ ਵੱਲੋਂ ਦਿੱਤਾ ਜਾ ਰਿਹਾ। ਇਹ ਕਿਹੜਾ ਕਿਹੜਾ ਸਮਾਨ ਹੈ ਜਿਹੜਾ ਅੱਜ ਦਿੱਤਾ ਜਾ ਰਿਹਾ ਨਵ ਵਿਆਹੇ ਜੋੜਿਆਂ ਨੂੰ?
ਸਰਦਾਰ ਸਵਰਗੀ ਗੁਰਮੁਖ ਸਿੰਘ ਜੌਹਲ ਵੱਲੋਂ ਉਪਰਾਲਾ ਲੋੜਵੰਦ ਪਰਿਵਾਰਾਂ ਦੇ ਲੜਕੀਆਂ ਦੇ ਸ਼ਾਦੀਆਂ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਉਹਦੇ ਵਿੱਚ ਜੋ ਜ਼ਰੂਰੀ ਸਮਾਨ ਲੜਕੀ ਨੂੰ ਦੇਣ ਵਾਲਾ ਹੈ, ਉਹ ਵੀ ਦਿੱਤਾ ਜਾਏਗਾ। ਇਹਦੇ ਵਿੱਚ sofa set, cycle, double bed.
ਜਿੱਦਾਂ ਆ ਹੈਗਾ, ਆਹ- ਆਹ ਮਤਲਬ ਸੋਫਾ ਹੈ।
ਹਾਂ, ਇਹ ਸੋਫਾ ਨਾਲ।
ਤੇ ਇਹ ਨਾਲ ਇਹਦੇ ਹੈਗਾ ਪ੍ਰੋਪਰ ਬਕਾਇਦਾ।
ਹਾਂ, ਪੂਰਾ ਜੋ ਸਮਾਨ ਲੜਕੀ ਦਾ ਟਿੱਚੀ ਹੈਗਾ, ਕੁਰਸੀਆਂ, ਮੇਜ਼ ਹੈ।
ਅਹ ਹੈਗਾ ਟੇਬਲ ਹੈ।
ਹਾਂਜੀ।
ਬੈੱਡ ਹੈ।
ਬਿਸਤਰਾ ਹੈ, ਸਾਈਕਲ ਹੈ।
ਸਾਈਕਲ ਹੈ, ਪੱਖਾ ਹੈ।
ਪ੍ਰੈਸ ਵੀ ਹੈ, ਹਾਂਜੀ।
ਆਹ ਦੇਖੋ ਨਾ, ਗਰਮੀਆਂ ਦੇ ਵਿੱਚ ਬੱਚਿਆਂ ਨੂੰ ਪੱਖਿਆਂ ਦੀ ਲੋੜ ਪੈਣੀ ਹੈ।
ਹਾਂਜੀ ਹਾਂਜੀ
ਉਹਦੇ ਲਈ ਬਕਾਇਦਾ ਪੱਖੇ ਵੀ ਰੱਖੇ ਹੋਏ ਨੇ ਔਰ ਸਾਰਾ ਅਟੈਚੀ ਹੈ।
ਜੋ ਜ਼ਰੂਰਤ ਦਾ ਸਮਾਨ ਹੈ।
ਸ਼ਿੰਗਾਰ ਦਾ ਸਮਾਨ।
ਸ਼ਿੰਗਾਰ ਦਾ ਸਮਾਨ ਬੇਟੀ ਵਾਸਤੇ।
ਹਾਂ, ਤੇ ਨਾਲ ਦੇਖੋ ਸੂਟ ਨੇ, ਇੱਧਰ ਦੇਖੋ ਨਾ।
ਹਾਂ।
ਮਤਲਬ ਮੈਨੂੰ ਲੱਗਦਾ ਪੰਜ ਪੰਜ ਸੂਟ ਵੀ ਨੇ ਇਹਦੇ ਵਿੱਚ ਜਿਹੜੇ ਪਾ ਕੇ ਦੇਣੇ ਨੇ। ਔਰ ਬਕਾਇਦਾ ਇਹ ਸਾਰਾ ਸਮਾਨ ਉਹ ਹੈ ਜਿਹੜਾ ਘਰ 'ਚ ਵਰਤੋਂ ਦੇ ਲਈ ਹੈ।
ਵਰਤੋਂ ਵਾਸਤੇ ਵਰਤਿਆ ਜਾਵੇਗਾ।
ਹਾਂ, ਇਹ ਵਰਤਣ ਵਾਲਾ ਜਿਹੜਾ ਸਮਾਨ ਹੈ ਉਹ ਸਾਰਾ ਹੀ ਇਸ ਵੇਲੇ
ਉਹੀ ਸਮਾਨ ਲੜਕੀ ਦਿੱਤਾ ਗਿਆ ਹੈ। ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ।
ਔਰ ਸਮਾਜ ਨੂੰ ਇੱਕ ਕਟਾਰੀਆ ਸਾਹਿਬ ਬਹੁਤ ਵੱਡੀ ਦੇਣ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਕੋਈ ਅਜਿਹੇ ਇਦਾਂ ਦੇ ਕਾਰਜ ਕਰਨੇ ਚਾਹੀਦੇ ਨੇ ਜਿਹਦੇ ਨਾਲ ਸਮਾਜ ਨੂੰ ਇੱਕ ਸੇਧ ਮਿਲੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਇਹ ਪੁੰਨ ਦਾ ਕੰਮ ਹੈ। ਬਹੁਤ ਘੱਟ ਲੋਕ ਇੱਧਰ ਨੂੰ ਤੁਰਦੇ ਨੇ, ਲੇਕਿਨ ਇਹ ਬਹੁਤ ਅੱਛੇ ਵਿਚਾਰ ਹੈ। ਇਹ ਜੌਹਲ ਪਰ
ਹਾਂ, ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਵੀ ਇਸ ਜੌਹਲ ਪਰਿਵਾਰ ਨਾਲ ਮਿਲ ਕੇ ਤੇ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਹੈ।
ਲੜਕੀਆਂ ਦਾ ਇੱਕ ਬਹੁਤ।
ਵੱਡਾ ਯੋਗਦਾਨ ਹੈਗਾ। ਮੈਂ ਤਾਂ ਇਹੀ ਸਮਝਦਾ ਕਿ ਪੇਰੈਂਟਸ ਦੀ ਜਿੰਨੀ ਜਿਹੜੀ ਆਪਣੀ ਲੜਕੀਆਂ ਹੈਗੀਆਂ ਉਹ ਸਿਹਤ ਸੰਭਾਲ ਕਰਦੀਆਂ ਹੈਗੀਆਂ, ਉਨਾ ਲੜਕੇ ਨਹੀਂ ਕਰਦੇ ਜਿੰਨਾ ਲੜਕੀਆਂ ਕਰਦੀਆਂ। ਤਾਂ ਲੜਕੀਆਂ ਦਾ ਸਾਰਾ ਸਮਾਜ ਦੇ ਵਿੱਚ, ਸਾਡੇ ਵਿੱਚ ਬਹੁਤ ਜ਼ਿਆਦਾ ਵੱਡਾ ਯੋਗਦਾਨ ਹੈ। ਤਾਂ ਲੜਕੀਆਂ ਦੀ ਇਸ ਕਰਕੇ ਅਸੀਂ ਲੋਹੜੀ ਜਿਹੜੀ ਆ ਉਹ ਹਰੇਕ ਸਾਲ ਮਨਾਉਂਦੇ ਹਾਂ।
ਇਸ ਵਾਰ ਕਿੰਨੀ?
ਇਹਨਾਂ ਵਿਆਹਾਂ ਲਈ ਜਿਹੜੇ ਦੋਨਾਂ ਸਾਈਡਾਂ ਤੋਂ ਪ੍ਰਾਹੁਣੇ ਆ ਰਹੇ ਨੇ, ਉਹਨਾਂ ਵਾਸਤੇ ਖਾਸ ਚਾਹ ਦਾ ਪ੍ਰਬੰਧ ਕੀਤਾ ਗਿਆ ਜੀ। ਬਿਲਕੁਲ ਪੂਰੇ ਚਾਅ ਦੇ ਨਾਲ ਸਾਰਾ ਇਸ ਫਾਰਮ ਦੇ ਵਿੱਚ ਸਿਕਿਉਰਿਟੀ ਦੇ ਵੀ ਸਿਕਿਉਰਿਟੀ ਦੇ ਖਾਸ ਪ੍ਰਬੰਧ ਕੀਤਾ ਹੋਇਆ ਜੀ। ਜਿਹੜੇ ਰਿਸ਼ਤੇਦਾਰ ਆਏ ਨੇ, ਅੰਦਰ ਮੱਥਾ ਟੇਕ ਕੇ ਬੈਠ ਰਹੇ ਨੇ, ਬਾਹਰ ਜੋੜੇ ਲਾ ਕੇ ਉਹਨਾਂ ਦੇ ਜੋੜਿਆਂ ਦੀ ਪਾਲਿਸ਼ ਕੀਤੀ ਜਾ ਰਹੀ ਹੈ। ਇਹ ਵੀ ਸੇਵਾ ਬਹੁਤ ਵੱਡੀ ਸੇਵਾ ਕੀਤੀ ਜਾ ਰਹੀ ਹੈ। ਹਰ ਸਾਲ ਆਉਂਦੇ ਨੇ, ਆਣ ਕੇ ਸੇਵਾ ਕਰਦੇ ਨੇ, ਜੋੜਿਆਂ ਦੀ ਸੇਵਾ। ਠੰਡ ਕਰਕੇ ਹੀਟਰ ਵੀ ਲਿਆਂਦੇ ਹੋਏ ਹਨ ਕਿ ਜੇ ਜ਼ਰੂਰਤ ਪਈ ਤਾਂ ਇਹਨਾਂ ਹੀਟਰਾਂ ਨੂੰ ਵਰਤਿਆ ਜਾ ਸਕਦਾ ਹੈ। ਮੌਸਮ ਦੇ ਲਿਹਾਜ਼ ਨਾਲ ਇਹਨੂੰ ਵਰਤਿਆ ਜਾਂਦਾ ਹੈ। ਸੰਸਥਾ ਵੱਲੋਂ ਦਵਾਈ ਦਾ ਵੀ ਕਾਊਂਟਰ ਲਾਇਆ ਹੋਇਆ ਫਸਟ ਏਡ ਦਾ, ਕਿ ਜੇ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਮੈਡੀਸਨ ਦੀ ਲੋੜ ਪੈ ਜਾਵੇ ਤੇ ਉਹਦੇ ਸੰਬੰਧ ਦੇ ਵਿੱਚ ਇੱਥੋਂ ਦਵਾਈ ਲੈ ਸਕਦਾ ਹੈ। ਇਹ ਵੀ ਬਹੁਤ ਵਧੀਆ ਉਪਰਾਲਾ ਸੰਸਥਾ ਵੱਲੋਂ ਕੀਤਾ ਗਿਆ ਹੈ।
ਮੇਰਾ ਸਤਿਗੁਰ, ਹਾਂ ਮੇਰਾ ਸਤਿਗੁਰ, ਰਖਵਾਲਾ ਹੋਆ, ਰਖਵਾਲਾ ਹੋਆ, ਮੇਰਾ ਸਤਿਗੁਰ, ਹਾਂ ਮੇਰਾ ਸਤਿਗੁਰ। ਹਲਤੇ ਪਲਤੇ ਪ੍ਰਭ ਤੁਮੈ ਸਵਾਰੇ ਆਰਿਆ, ਰਖਵਾਲਾ ਹੋਆ, ਰਖਵਾਲਾ ਹੋਆ, ਰਖਵਾਲਾ ਹੋਆ, ਮੇਰਾ ਸਤਿਗੁਰ। ਹਾਂ। ਹੁਣ ਸਤਿਗੁਰਾਂ ਜੀ ਤੋਂ ਲਈਏ ਆਗਿਆ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੀ ਸਵਾਰ ਸਤਿਗੁਰ ਸਤ ਸਾਖੀ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀਐ। ਸੰਤਾਂ ਸੰਗ ਨਿਭਾਏ ਬੱਲੇ ਕਹਿੰਦੇ ਲਾਗੀ, ਬੱਲੇ ਕਹਿੰਦੇ ਲਾਗੀ, ਲਾਗੀ, ਬੱਲੇ ਕਹਿੰਦੇ ਲਾਗੀ।
ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੁਆ ਬੜ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੇ ਨਾਨਕ ਲਾਭ ਪਹਿਲੇ, ਆਰੰਭ ਕਾਜ ਰਚਾਇਆ।
ਮੱਥਾ ਟੇਕ ਕੇ ਉੱਠੋ ਜੀ। ਵਾਹਿਗੁਰੂ। ਆਜ ਪਹਿਲੇ ਲਾਭ ਪਰ ਮੇਰੇ ਧਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਹਰ ਗੁਣ ਗਾਇਆ ਹਰ ਵੇਖੈ ਰਾਮ ਹਜ਼ੂਰੇ। ਹਰਿ ਆਤਮ ਰਾਮ ਪਸਾਰਿਆ ਸੁਆਮੀ, ਸਰਬ ਆਪ ਪੂਰੇ। ਅੰਦਰ ਬਾਹਰ ਹਰ ਪ੍ਰਭ ਕੋ ਮਿਲੇ, ਹਰ ਜਲ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ।
ਬੋਲੇ ਤੀਜੀ ਲਾਵੈ, ਹਰਿ ਉਪਜੈ ਮਨ ਬੈਰਾਗ ਜੀਉ।
ਹਰ ਤੇ ਜਿਹੜੇ ਰਾਮ ਮਨ ਚਾਉ ਪਿਆ, ਰਾਖੀਆ ਬਲਿਰਾਮ ਜੀਉ। ਸੰਤ ਜਨਾ ਹਰ ਮੇਲ ਹਰ ਪਾਇਆ ਵਡ ਭਾਗੀਆ ਬਲਿਰਾਮ ਜੀਉ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਬੜੇ ਆਕੀ ਪਾਇਆ ਹਰ ਰਤੀਐ ਆਪ ਕਮਾਈ। ਹਿਰਦੈ ਹਰ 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 ਧੁਨ ਉਪਜੀ ਹਰ ਜਪਿਐ ਮਸਤਕ ਭਾਗ ਜੀਉ। ਜਨ ਨਾਨਕ ਬੋਲੇ ਤੀਜੀ ਲਾਵੇ ਹਰ ਉਪਜੈ ਮਨ ਬੈਰਾਗ ਜੀਉ। ਹਿਰਦੈ।
ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ।
ਉੱਠੋ ਜੀ ਵਾਹਿਗੁਰੂ।
ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ, ਹਰਿ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਅਨੰਦ ਹਰ ਲਿਵ ਲਾਏ। ਮਨ ਚਿੰਤਿਆ ਫਲ ਪਾਇਆ, ਸੁਆਮੀ ਹਰ ਨਾਮ ਵਜੀ ਵਧਾਏ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਧਨ ਹਿਰਦੈ ਨਾਮ ਵਿਗਾਸੇ। ਜਨ ਨਾਨਕ ਬੋਲੇ ਜੋ ਚਿਰਾਵੈ, ਹਰ ਪਾਇਆ ਪ੍ਰਭ ਅਬਿਨਾਸੀ।
ਹਰ ਚੌਥੜੀ ਲਾਭ।
ਮੇਰੇ ਬੰਬੁਰਾ ਗੁਰਮੁਖੇ ਨੇ ਹਰ ਪਾਇਆ। ਵਿਆਹ ਹੋਆ ਮੇਰੇ ਬਾਬਰਾ, ਗੁਰਮੁਖੇ ਹਰ ਪਾਇਆ। ਅਗਿਆਨੀ ਤੇਰਾ ਕਟਿਆ, ਅਗਿਆਨੀ ਤੇਰਾ ਕਟਿਆ, ਗੁਰੇ ਗਿਆਨ ਪਰਬ੍ਰਹਮ ਲਾਇਆ, ਗੁਰ ਮੁਖੇ ਹਰ ਪਾਇਆ। ਵਿਆਹ ਹੋਆ ਮੇਰੇ ਬਾਬਰਾ, ਗੁਰ ਮੁਖੇ ਹਰ ਪਾਇਆ। ਸਦਾ ਰਹੋ ਹਰ ਨਾਲੇ। ਨਾਲੂ ਮਨ ਮੇਰੇ ਦੂਖ ਸਭ ਵਿਸਾਰਨਾ, ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਜਨਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੀ ਸਾਹਿਬਾ ਨਾਮੇ ਕਲਪੇ।
ਸਰਵਰੇ ਕਾਇਨਾਤ, ਦੋ ਜਹਾਨ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਆਓ ਅਕਾਲ ਪੁਰਖ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਉਂਦਿਆਂ ਰਸਨਾ ਪਵਿੱਤਰ ਕਰੀਏ। ਗੱਜ ਕੇ ਬੋਲਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੰਡੇ ਬਹੁਤ ਨੇ ਸ਼੍ਰੀ ਵਿਜੇ ਸਾਂਪਲਾ ਜੀ, ਉਹ ਅਸ਼ੀਰਵਾਦ ਦੇਣ। ਉਸ ਤੋਂ ਬਾਅਦ ਆਪਾਂ ਸਮਾਗਮ ਨੂੰ ਚਲਾਵਾਂਗੇ। ਸ਼੍ਰੀ ਵਿਜੇ ਸਾਂਪਲਾ ਜੀ।
ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾਂ ਭਰਿਆ ਦਿਨ ਹੈ ਔਰ ਜਿਹਦੇ 'ਚ World Wide Scope Welfare Society, Shri Pindu Johal ji, Saini ਸਾਹਿਬ, ਮੌੜਾ ਸਾਹਿਬ ਔਰ ਸੋਤਾ ਸਾਹਿਬ, ਜਿਹੜੇ ਸਾਰੇ ਮਿਲ ਕੇ ਇੱਕ ਸੇਵਾ ਭਾਵਨਾ ਕੰਮ ਕਰ ਰਹੇ ਨੇ ਔਰ ਉਹਨਾਂ ਵੱਲੋਂ ਹਮੇਸ਼ਾ ਸਮਾਜ ਦੀ ਸੇਵਾ 'ਚ ਕੰਮ ਕਰਦਾ ਜਾ ਰਿਹਾ, ਔਰ ਅੱਜ ਉਹ ਉਸ ਲੋੜਵੰਦ ਪਰਿਵਾਰਾਂ ਦੇ ਲਈ ਇੱਕ ਹਮਦਰਦ ਬਣ ਕੇ, ਪਿਓ ਬਣ ਕੇ, ਮਾਮਾ ਬਣ ਕੇ, ਭਰਾ ਬਣ ਕੇ, ਪੈਸਿਆਂ ਦੇ ਮੋਹਰੇ, ਆਪਣੇ ਲਾਲਚ ਮੋਹਰੇ ਆਪਣੇ ਕੋਈ ਰਿਸ਼ਤੇਦਾਰ ਨਹੀਂ ਨਜ਼ਰ ਆਉਂਦੇ। ਮਾਂ ਬਾਪ, ਭੈਣ ਭਰਾ ਸਭ ਨੂੰ ਛੱਡਦੇ ਜਾਂਦੇ ਹੈ। ਅਸੀਂ ਅਕਸਰ ਸੁਣਦੇ ਹਾਂ ਕਿ ਲਹੂ ਚਿੱਟਾ ਹੋ ਜਾਂਦਾ, ਔਰ ਇਹ ਵੀ ਅਖਬਾਰ ਪੜ੍ਹ ਲਓ ਤੇ ਸਾਨੂੰ ਅਖਬਾਰਾਂ 'ਚ ਪੜ੍ਹਨ ਨੂੰ, ਖਬਰਾਂ 'ਚ ਇਹੀ ਮਿਲਦਾ ਹੈ, ਪੱਤਰਕਾਰ ਬਹੁਤ ਸਾਰੇ ਵੀਰ ਬੈਠੇ ਨੇ, ਕਿ ਮਾਂ, ਭੈਣ, ਭਰਾ ਨੂੰ ਆਪਸ ਵਿੱਚ ਜਿਹੜੇ ਕਿਸ ਤਰੀਕੇ ਨਾਲ ਇੱਕ ਦੂਸਰੇ ਦਾ ਸ਼ੋਸ਼ਣ ਹੋ ਰਿਹਾ ਹੈ। ਅਦਾਲਤਾਂ ਚਲ ਜਾਓ, ਥਾਣੇ ਕਚਹਿਰੀਆਂ ਚਲ ਜਾਓ, ਭਾਵ ਰਿਸ਼ਤਿਆਂ ਦੀ ਕਦਰ ਨਹੀਂ ਹੈ। ਪਰ ਜੇ ਅਜਿਹੇ ਸਮੇਂ ਦੇ ਵਿੱਚ ਵੀ ਕੋਈ ਵਿਅਕਤੀ, ਕੋਈ ਸੰਸਥਾ ਭੈਣ ਬਣ ਕੇ, ਭਰਾ ਬਣ ਕੇ, ਮਾਮਾ ਬਣ ਕੇ, ਚਾਚਾ ਤਾਇਆ, ਮਾਮਾ ਫੁੱਫੜ ਦੇ ਰਿਸ਼ਤੇ ਇੱਥੇ ਆਣ ਕੇ ਨਿਭਾਵੇ, ਤੇ ਜਿੱਥੇ ਅੱਜ ਉਸ ਸਮੇਂ ਦੇ ਵਿੱਚ ਕਿਸੇ ਦੇ ਕੋਲ ਕਿਸੇ ਦੇ ਲਈ ਸਮੇਂ ਨਹੀਂ, ਤੇ ਦੁਨੀਆ ਬਾਹਰੋਂ ਕਿਤੇ ਜਾ ਕੇ ਸੱਤ ਸਮੁੰਦਰਾਂ ਪਾਰ ਆਣ ਕੇ ਇੱਥੇ ਸਮਾਂ ਕੱਢਣਾ, ਇਹ ਕੋਈ ਛੋਟਾ ਮੋਟਾ ਕੰਮ ਨਹੀਂ ਹੈ, ਬਹੁਤ ਵੱਡੀ ਗੱਲ, ਬਹੁਤ ਵੱਡਾ ਕੰਮ ਹੈ। ਇਹ ਸਭ ਤੋਂ ਕੰਮ ਭਾਵੇਂ ਖਰਚਾ ਕਿੱਡਾ ਹੈ ਇਹਦੇ ਉੱਤੇ ਨਹੀਂ ਹੈ, ਉਹਦੇ ਵਿੱਚ ਭਾਵਨਾ ਕਿੰਨੀ ਡੂੰਘੀ ਛੁਪੀ ਹੈ, ਇਹ ਜ਼ਰੂਰ ਉਹਦੇ 'ਚ ਦੇਖਣ ਵਾਲੀ, ਸਮਝਣ ਵਾਲੀ ਗੱਲ ਹੈ। ਸੋ ਮੈਂ ਜਿੱਥੇ ਇਹਨਾਂ ਸੁਭਾਗ ਭਰੇ ਜੋੜਿਆਂ ਨੂੰ ਵਧਾਈ ਦਿੰਦਾ, ਉੱਥੇ ਇਹਨਾਂ ਨੂੰ ਵੀ ਜਿਹੜੀ ਇੱਥੇ ਵਰਲਡ ਵਾਈਡ ਸਕੋਪ ਸੰਸਥਾ, ਜੌਹਲ ਸਾਹਿਬ ਨੇ, ਪਿੰਦੂ ਜੌਹਲ ਜੀ ਨੇ, ਅਮਰੀਕ ਸਿੰਘ ਸੈਣੀ ਜੀ ਨੇ, ਸਾਡੇ ਬੜ ਪਰਿਵਾਰ ਨੇ, ਸੋਤਾ ਪਰਿਵਾਰ, ਸਾਰਿਆਂ ਨੂੰ ਮੈਂ ਜਿੱਥੇ ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਵਾਹੂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਵੀ ਕਰਦਾ ਕਿ ਇਹਨਾਂ ਨੂੰ ਹੋਰ ਸਮਰੱਥਾ ਬਖਸ਼ੇ, ਇਹਨਾਂ ਦੇ ਵਿੱਚ ਹੋਰ ਤਾਕਤ ਆਵੇ ਕਿ ਸਮਾਜ ਦੀ ਸੇਵਾ ਇੱਦਾਂ ਹੀ ਕਰਦੇ ਰਹਿਣ। ਹਰ ਸਾਲ ਆਉਂਦੇ ਨੇ ਕਿ ਕੁੜੀਆਂ ਦੀ ਲੋਹੜੀ ਮਨਾਉਂਦੇ ਨੇ। ਜੇ ਬਾਕੀਆਂ ਨੂੰ ਪੈਸਿਆਂ ਦੀ ਦੌੜ ਜਾਂ ਲਾਲਚ ਵਿੱਚ ਪਏ ਹੁੰਦੇ ਤਾਂ ਸ਼ਾਇਦ ਇਹ ਵੀ ਆਪਣੇ ਕੰਮਾਂ 'ਚ ਵਿਅਸਤ ਹੁੰਦੇ, ਪਰ ਇਹਨਾਂ ਨੂੰ ਕਿਤੇ ਨਾ ਕਿਤੇ ਬਾਹਰ ਬੈਠੇ ਦੂਰ ਸਾਡੇ ਤੋਂ ਇੰਨਾ ਦੂਰ ਹੋਣ ਦੇ ਬਾਵਜੂਦ ਵੀ ਇਸ ਮਿੱਟੀ ਨਾਲ ਵੀ ਪਿਆਰ ਹੈ, ਇਸ ਸੰਸਕ੍ਰਿਤੀ ਨਾਲ ਵੀ ਪਿਆਰ ਹੈ। ਸੋ ਇਹਨਾਂ ਦੀ ਜਿੱਥੇ ਇਹਨਾਂ ਦਾ ਪਿਆਰ ਹੈ ਤੇ ਵਾਹਿਗੁਰੂ ਜੀ ਇਹਨਾਂ ਦੀ ਉਸ ਜਿਹੜੀ ਮਨ ਸਮੱਤਿਆ, ਜਿਹੜੀ ਇਹਨਾਂ ਦੀ ਸੋਚ ਹੈ, ਉਸ ਨੂੰ ਹੋਰ ਵਧਾ ਬੜਾਵਾ।
ਜਿਹੜਾ ਮਹਾਨ ਜੱਗ ਹੈ, ਜਿਹੜਾ ਪਿਛਲੇ ਤੇਰਾਂ ਸਾਲ ਤੋਂ ਚੱਲ ਰਿਹਾ ਹੈ, ਹੁਣ ਗਿਆਰਾਂ ਤਰੀਕ ਨੂੰ ਬੱਚੀਆਂ ਦੀ ਆਪਾਂ ਲੋਹੜੀ ਪਾਣੀ ਹੈ। ਉਹ ਵੀ ਬੱਚੀਆਂ ਦੀ, ਬੱਚਿਆਂ ਦੀ ਤਾਂ ਸਾਰੇ ਪਾਉਂਦੇ ਨੇ, ਬੱਚੀਆਂ ਦੀ ਲੋਹੜੀ ਪਾਉਣੀ ਹੈ। ਸੋ ਮੈਂ ਇਸ ਚੀਜ਼ ਨੂੰ ਪੰਜਾਬ ਦਾ ਰੋਬਿਨ ਹੁੱਡ ਕਹਿ ਸਕਦਾ ਹਾਂ, ਕਿਉਂਕਿ ਰੋਬਿਨ ਹੁੱਡ ਕਹਿੰਦੇ ਨੇ ਨਾ, ਸਰਕਾਰਾਂ ਉਸ ਨੂੰ ਢਾਲ ਵੀ ਆਖਦੀਆਂ ਸਨ, ਪਰ ਉਹ ਬਾਗੀ ਸੀ ਜਿਸ ਨੇ ਅਮੀਰਾਂ ਤੋਂ ਪੈਸੇ ਲੈ ਕੇ ਗਰੀਬਾਂ ਦੇ ਕਾਰਜ ਕਰਦਾ ਸੀ। ਅੱਜ ਇਹ ਸੰਸਥਾ ਪੰਜਾਬ ਦੀ ਰੋਬਿਨ ਹੁੱਡ ਬਣ ਕੇ ਉੱਭਰੀ ਹੈ। ਸੋ ਬਹੁਤ।
ਅੱਜ ਜੌਹਲ ਫਾਰਮ ਵਿਖੇ ਜਿਹੜਾ ਛੇ ਸੁਭਾਗੀ ਜੋੜਿਆਂ ਦੇ ਆਨੰਦ ਕਾਰਜ ਦਾ ਜਿਹੜਾ ਬੀੜਾ ਚੁੱਕਿਆ ਸੀ, ਉਹ ਵਰਲਡ ਵਾਈਡ ਸਕੋਪ ਦੀ ਜਿਹੜੀ ਵੈਲਫੇਅਰ ਸੁਸਾਇਟੀ, ਜਿਹਦੇ 'ਚ ਪਿੰਦੂ ਜੋਹਲ ਜੀ, ਅਮਰੀਕ ਸਿੰਘ ਸੈਣੀ ਜੀ ਔਰ ਬੜ ਪਰਿਵਾਰ ਜੀ ਔਰ ਸੋਤਾ ਪਰਿਵਾਰ, ਸਾਰੇ ਰਲ ਕੇ ਇੱਕ ਟੀਮ ਬਣ ਕੇ ਇੱਕ ਸੇਵਾ ਭਾਵ ਦੇ ਨਾਲ ਸਮਾਜ ਦੀ ਸੇਵਾ ਕਰ ਰਹੇ ਨੇ। ਅੱਜ ਉਹਨਾਂ ਦੇ ਉਸ ਕਾਰਜਕ੍ਰਮ ਦੇ ਵਿੱਚ, ਇਸ ਕ- ਸੁਭਾਗਿਆ ਕਾਰਜਕ੍ਰਮ ਦੇ ਵਿੱਚ ਮੈਨੂੰ ਵੀ ਸ਼ਾਮਲ ਹੋਣ ਦਾ ਸੁਭਾਗਿਆ ਪ੍ਰਾਪਤ ਹੋਇਆ। ਸੋ ਮੈਂ ਆਪਣੇ ਵੱਲੋਂ ਜਿੱਥੇ ਨਵੇਂ ਵਿਆਹੇ ਜੋੜਿਆਂ ਨੂੰ ਵਧਾਈ ਦਿੰਦਾ, ਉੱਥੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਇਸ ਵਰਲਡ ਵਾਈਡ ਸਕੋਪ ਜਿਹੜੀ ਵੈਲਫੇਅਰ ਸੁਸਾਇਟੀ ਹੈ, ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਤਾਂ ਕਿ ਇਸ ਸਮਾਜ ਦੀ ਸੇਵਾ ਇਸੇ ਤਰ੍ਹਾਂ ਹੀ ਕਰਦੇ ਹੋਏ ਅੱਗੇ ਵੀ ਵਧਣ ਔਰ ਆਪਣੀ ਇਸ ਮਿੱਟੀ ਦੇ ਨਾਲ ਜੁੜੇ ਰਹਿਣ। ਭਾਵੇਂ ਉਹ ਵਿਦੇਸ਼ਾਂ 'ਚ ਬੈਠੇ ਨੇ, ਆਪਣੀ ਮਿੱਟੀ ਨਾਲ ਜੁੜਦੇ ਹੋਏ ਆਪਣੀ ਸੰਸਕ੍ਰਿਤੀ, ਆਪਣੇ ਸੱਭਿਆਚਾਰ ਦੇ ਨਾਲ ਜੁੜ ਕੇ ਸਮਾਜ ਦੀ ਸੇਵਾ ਕਰਦੇ ਰਹਿਣ। ਇਹੋ ਜਿਹੀ ਮੇਰੀ ਜਿਹੜੀ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੱਲ ਕੱਲ ਭਾਰਤ ਗੌਰਵ ਸੰਸਥਾ ਵੱਲੋਂ ਜਿਹੜੀ ਨਕੋਦਰ ਰੋਡ, ਜਿਹੜੀ ਹਦੀਆਬਾਦ ਵਿਖੇ ਜਿਹੜੀ ਦੁਸ਼ਹਿਰਾ ਗਰਾਊਂਡ ਤਲਾਅ ਦੇ ਵਿੱਚ, ਉੱਥੇ ਧੀਆਂ ਦੀ ਲੋਹੜੀ ਦਾ ਕਾਰਜਕ੍ਰਮ ਰੱਖਿਆ ਗਿਆ ਔਰ ਅਸੀਂ ਸਾਰੇ ਹੀ ਫਗਵਾੜਾ ਨਿਵਾਸੀਆਂ ਨੂੰ ਉੱਥੇ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਉਹ ਇੱਥੇ ਸ਼ਾਮਲ ਹੋ ਕੇ, ਇਹਦੇ ਵਿੱਚ ਸ਼ਾਮਲ ਹੋ ਕੇ ਜਿੱਥੇ ਉਹਨਾਂ ਧੀਆਂ ਦੀ ਦੇ ਲਈ ਅਸੀਂ ਵੀ ਜਿਹੜੀਆਂ ਦੁਆਵਾਂ ਕਰੀਏ, ਉਹਨਾਂ ਦੇ ਦੇਸ਼ ਦੇ ਭਵਿੱਖ ਦੇ ਲਈ ਦੁਆਵਾਂ ਕਰੀਏ ਔਰ ਉੱਥੇ ਜਿਹੜੀ ਮਰਦਾਂ ਤੇ ਮਹਿਲਾਵਾਂ ਦੇ ਵਿੱਚ ਜਿਹੜਾ ਆਇਆ ਵਿਤਕਰਾ, ਉਹਨੂੰ ਵੀ ਜਿਹੜਾ ਉਸ ਪਾੜੇ ਨੂੰ ਵੀ ਖਤਮ ਕਰੀਏ ਔਰ ਅਸੀਂ ਉਹਨਾਂ ਸਾਰਿਆਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਕੇ ਉਸ ਭਾਰਤ ਗੌਰਵ ਦੀ ਸੰਸਥਾ ਦੇ ਸਾਰੇ ਜਿਹੜੇ ਨੁਮਾਇੰਦੇ ਆ, ਉਹਨਾਂ ਦੀ ਵੀ ਅਸੀਂ ਹੌਸਲਾ ਅਫਜ਼ਾਈ ਕਰਾਂਗੇ ਤੇ ਉਹਨੂੰ ਹੋਰ ਸਮਾਜ ਦੀ ਸੇਵਾ ਦੇ ਲਈ ਉਤਸ਼ਾਹ ਮਿਲੇਗਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪੁੱਜ ਕੇ ਉਹਨਾਂ ਦਾ ਵੀ ਹੌਸਲਾ ਅਫਜ਼ਾਈ ਕਰੀਏ ਤੇ ਜਿਹੜੀਆਂ ਧੀਆਂ ਦੀ ਲੋਹੜੀ ਦੇ ਇਸ ਸੁਭਾਗਿਆ ਕਾਰਜ ਦੇ ਵਿੱਚ ਉਹਦੀ ਹੋਰ ਰੌਣਕ ਨੂੰ ਵਧਾਈਏ। ਬਹੁਤ ਬਹੁਤ ਧੰਨਵਾਦ।
ਅੱਖਾਂ ਦਾ ਆਪਰੇਸ਼ਨ ਕੈਂਪ, ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਬਹੁਤ ਸਾਰੇ ਲੋੜਵੰਦ ਕਿਸੇ ਨੂੰ ਅੱਖਾਂ ਦੇ ਦੇਣੀਆਂ, ਅੱਖਾਂ ਦਾ ਇਲਾਜ ਕਰਵਾ ਦੇਣਾ, ਇਹ ਬਹੁਤ ਵੱਡਾ ਉਪਰਾਲਾ ਹੈ। ਉਸ ਤੋਂ ਬਾਅਦ ਖੂਨਦਾਨ ਕੈਂਪ, ਬੱਚੀਆਂ ਦੇ ਰਿਸ਼ਤੇ, ਕਿਉਂਕਿ ਬਹੁਤ ਪਰਿਵਾਰ, ਕਿਉਂਕਿ ਜੋ ਅੱਜ ਹਾਲਾਤ ਆ, ਉਹਨਾਂ ਦੇ ਅਨੁਸਾਰ ਆਪਣੀ ਖੁਸ਼ੀ ਪੂਰੀ ਨਹੀਂ ਮਨਾ ਸਕਦੇ। ਉਹਨਾਂ ਦੀ ਖੁਸ਼ੀ ਦੇ ਵਿੱਚ ਆਪ ਸ਼ਰੀਕ ਹੋ ਕੇ ਉਹਨਾਂ ਦੀ ਖੁਸ਼ੀ ਦਾ ਵਾਧਾ ਕਰਨਾ, ਇਹ ਵਧਾਈ ਦੇ ਪਾਤਰ ਹੈ। ਇਹੋ ਜਿਹੇ ਉਪਰਾਲੇ ਅਕਸਰ ਸਮਾਜ ਵਿੱਚ ਲੋਕ ਘੱਟ ਕਰਵਾਉਂਦੇ ਆ, ਘੱਟ ਕਰਦੇ ਆ। ਇਹ ਸੋਸਾਇਟੀ ਵਧਾਈ ਦੇ ਪਾਤਰ ਆ। ਬੱਚੀਆਂ ਦੇ ਜਿਹੜੀ ਲੋਹੜੀ ਪਾਉਣੀ, ਕਿਉਂਕਿ ਸਾਡੇ ਸਮਾਜ ਦੇ ਵਿੱਚ ਜੋ ਕਿ ਪੁਰਸ਼ ਨੂੰ ਆਪਾਂ ਅਹਿਮੀਅਤ ਦਿੰਦੇ ਆ, ਲੜਕਾ ਹੋਵੇ ਉਹਨੂੰ ਅਹਿਮੀਅਤ ਦਿੰਦੇ ਆ, ਬੱਚੀ ਦੀ ਲੋਹੜੀ ਅਕਸਰ ਨਹੀਂ ਪਾਈ ਜਾਂਦੀ।
ਤਾਂ ਬਾਅਦ ਸੈਂਡ ਕਰ ਦਿਓ, ਮੈਂ ਸੋਚਦਾ ਇੱਦਾਂ ਤਾਂ ਤੁਹਾਨੂੰ ਹੋ ਜਾਣੀ ਹੈ।